ਜਿਹੜੇ ਹੱਥਾਂ ਦੇ ਵਿੱਚ ਕਰੋੜਾਂ ਦੇ ਵਪਾਰੀਆਂ ਨੇ ਕਟੋਰੇ ਫੜੇ ਹੋਏ ਨੇ। ਤੁਸੀਂ ਦੇਖੋ, Mercedes ਵਾਲੇ ਭਾਈ ਸਾਹਿਬ ਖੜੇ ਨੇ, ਹੱਥ 'ਚ ਕਟੋਰਾ ਫੜਿਆ ਹੋਇਆ। ਦੇਖੋ ਕਿ ਜਿਵੇਂ ਪਿੱਛੇ ਇੱਕ ਤੋਂ ਇੱਕ ਲਗਜ਼ਰੀ ਗੱਡੀ ਲੱਗੀ ਹੋਈ ਆ, ਭਾਈ ਸਾਹਿਬ ਦੀ ਜਿਹੜੀ MG ਆ ਉਹ ਲੱਗੀ ਹੋਈ ਆ, ਪਰ ਉਹਦੇ ਨਾਲ ਤੁਸੀਂ ਦੇਖੋ ਮੂਹਰੇ ਕਟੋਰਾ ਰੱਖਿਆ।
ਇਹ ਸਾਨੂੰ ਕਹਿੰਦੇ ਤੁਸੀਂ ਇੱਕ ਟੀਨ ਕਿਉਂ ਪਾ ਲਿਆ, ਤੁਸੀਂ ਇੱਕ ਦਰਵਾਜ਼ਾ ਕਿਉਂ ਕੱਢ ਲਿਆ? ਸਾਨੂੰ ਆਪਣੀ ਜਗ੍ਹਾ ਤੇ ਹੀ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸਾਡੇ ਕੋਲ ਵੈਲਿਡ GST number ਹੈਗੇ ਆ। ਜੇ ਵੱਡੇ ਪਲਾਟਾਂ ਨੂੰ ਇਹਨਾਂ ਨੇ ਕਨਵਰਜਨ ਦੇ ਦਿੱਤੀ ਤੇ ਸਾਡੀ ਗਲਤੀ ਦੱਸੋ ਬਈ ਅਸੀਂ ਕੀ ਮਾੜਾ ਕੀਤਾ, ਸਾਨੂੰ ਕਿਉਂ ਨਹੀਂ ਦੇ ਰਹੇ, ਸਾਨੂੰ ਕਿਉਂ ਧੱਕਾ ਮਾਰ ਕੇ ਬਾਹਰ ਕੱਢਣਾ ਚਾਹੁੰਦੇ ਆ? ਸਾਨੂੰ ਤਾਂ ਚਾਬੀਆਂ ਲੈ ਲਓ, ਸਾਨੂੰ ਦੱਸ ਦਿਓ ਅਸੀਂ ਕਰੀਏ ਕੀ ਅੱਗੇ, ਅਸੀਂ ਕਿਵੇਂ ਬੱਚੇ ਪਾਲੀਏ, ਅਸੀਂ ਕਿਵੇਂ ਆਪਣਾ ਗੁਜ਼ਾਰਾ ਕਰੀਏ। ਸਰਕਾਰ ਨੂੰ ਹੁਣ ਕੋਈ ਤਾਂ ਜਵਾਬ ਦੇਣਾ ਪੈਣਾ ਭਾਜੀ ਇਸ ਗੱਲ ਦਾ, ਨਹੀਂ ਤਾਂ ਸਾਡੇ ਕੋਲ ਤਾਂ ਹੁਣ ਕੋਈ ਰਸਤਾ ਰਹਿ ਨਹੀਂ ਗਿਆ।
ਕੱਲ੍ਹ ਅੱਜ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗਿਆ। ਕਾਰਾਂ ਦੇਖੋ ਤੁਸੀਂ, ਕੀ ਕਰੇਟਾ ਤੇ ਕੀ Mercedes, ਕੀ ਆਡੀ ਤੇ ਕੀ BMW। ਹੱਥਾਂ 'ਚ ਕਰੋੜੇ, ਜਿਹੜੇ ਹੱਥਾਂ ਦੇ ਵਿੱਚ ਕਰੋੜਾਂ ਦੇ ਵਪਾਰੀਆਂ ਨੇ ਕਟੋਰੇ ਫੜੇ ਹੋਏ ਨੇਗੇ। ਤੇ ਨਾਲ ਨਾਲ ਜੇ ਕਿਹਾ ਜਾਵੇ ਜਿਸ ਤਰ੍ਹਾਂ ਦੀ ਇਹ ਤਸਵੀਰ ਨਜ਼ਰ ਪੈਂਦੀ ਆ ਤਾਂ ਉਹਦੇ ਵਿੱਚ ਆਪਣੇ ਆਪ ਨੂੰ ਹਤਾਸ਼ ਹੁੰਦੇ ਇਹ ਵਪਾਰੀ ਦਿਖਾ ਰਹੇ ਨੇ ਕਿ ਸਾਡੇ ਕੋਲ ਕੋਈ ਹੀਲਾ ਜਿਹੜਾ ਨਹੀਂ ਰਿਹਾ, ਇਸ ਕਰਕੇ ਸਾਨੂੰ ਹੁਣ ਕਟੋਰੇ ਨੇ ਜਿਹੜੇ ਉਹ ਹੱਥਾਂ 'ਚ ਫੜਨੇ ਪੈ ਰਹੇ ਨੇ। ਕਰੋੜਾਂ ਦੇ ਇਹ ਵਪਾਰੀ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਕਟੋਰਾ ਰੱਖ ਕੇ ਗੱਡੀਆਂ ਦੇ ਵਿੱਚ, ਤੁਸੀਂ ਦੇਖੋ Mercedes ਵਾਲੇ ਭਾਈ ਸਾਹਿਬ ਖੜੇ ਨੇ, ਹੱਥ 'ਚ ਕਟੋਰਾ ਫੜਿਆ ਹੋਇਆ। ਇਹ ਮੈਸੇਜ ਹੈ ਪ੍ਰਸ਼ਾਸਨ ਨੂੰ ਦੇਣ ਦੇ ਵਾਸਤੇ ਕਿ ਆਖਰਕਾਰ ਕੀ ਅਜਿਹੇ ਹਾਲਾਤ ਬਣ ਗਏ ਕਿ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਹੈ ਜਿਹੜਾ। ਭਾਈ ਸਾਹਿਬ, ਕੀ ਅਜਿਹੇ ਹਾਲਾਤ ਬਣ ਗਏ ਕਿ ਪ੍ਰਦਰਸ਼ਨ ਜਿਹੜਾ ਤੁਸੀਂ ਪ੍ਰਸ਼ਾਸਨ
ਸਾਡੀ ਕੋਈ ਡਿਮਾਂਡ ਹੈਗੀ ਹੈ ਜੀ, ਸਾਡੀ ਕੋਈ ਡਿਮਾਂਡ ਹੈਗੀ ਹੈ ਪ੍ਰਸ਼ਾਸਨ ਨਾਲ ਜੋ ਕੰਪਲੀਟ ਨਹੀਂ ਹੋ ਪਾ ਰਹੀ ਕਿਸੇ ਵਜ੍ਹਾ ਤੋਂ, ਉਹਦੇ ਲਈ ਅਸੀਂ ਅੱਜ ਆਏ ਹਾਂ।
ਪਰ ਲੱਗਦਾ ਵੀ ਇਹ
ਮਿਸਯੂਜ਼ ਨੋਟਿਸ ਤੇ ਹੋਰ ਜੋ ਸਭ ਕੁਝ ਹੈਗਾ, ਉਹਦੇ ਲਈ ਅੱਜ ਅਸੀਂ ਇੱਥੇ ਆਏ ਹਾਂ।
ਪਰ ਬੇਹੱਦ ਸ਼ਰਮਨਾਕ ਤਸਵੀਰ ਜੇ ਕਹੀਏ ਕਿ ਇੱਕ ਉਸ ਵਪਾਰੀ ਦੀ ਦਿਖਾ ਰਹੇ ਆ ਚੰਡੀਗੜ੍ਹ ਪ੍ਰਸ਼ਾਸਨ ਕਰਕੇ ਕਿ ਐਡੀਆਂ ਮਹਿੰਗੀਆਂ ਗੱਡੀਆਂ ਤੇ ਹੱਥ 'ਚ ਕਟੋਰੇ ਫੜੇ।
ਸਾਨੂੰ ਇਹ ਕਰਕੇ ਆਉਣਾ ਪੈ ਰਿਹਾ ਅੱਜ, ਦੇਖ ਲਓ ਇਸ ਕਰਕੇ।
ਪਰ ਸੁਣਵਾਈ ਨਹੀਂ ਕਰੀ।
ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਵਾਰੀ ਟਰਾਈ ਕੀਤੀ ਹੈ ਗੱਲਬਾਤ ਕਰਨ ਦੀ, ਆਫਿਸ ਜਾ ਕੇ ਹਰ ਚੀਜ਼ ਕਰਨ ਦੀ, ਬਟ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਸਾਨੂੰ ਇੱਥੇ ਆਉਣਾ ਪੈ ਰਿਹਾ ਇਹ ਕਟੋਰੇ ਲੈ ਕੇ।
ਬਿਲਕੁਲ, ਤੁਸੀਂ ਦੇਖੋ ਕਿ ਜਿਵੇਂ ਪਿੱਛੇ ਇੱਕ ਤੋਂ ਇੱਕ ਲਗਜ਼ਰੀ ਗੱਡੀ ਲੱਗੀ ਹੋਈ ਆ, ਭਾਈ ਸਾਹਿਬ ਦੀ ਜਿਹੜੀ MG ਆ ਉਹ ਲੱਗੀ ਹੋਈ ਆ, ਪਰ ਉਹਦੇ ਨਾਲ ਤੁਸੀਂ ਦੇਖੋ ਮੂਹਰੇ ਕਟੋਰਾ ਰੱਖਿਆ। ਸਰਦਾਰ ਸਾਹਿਬ ਦੇਖੀਏ, ਵੈਸੇ ਤਾਂ ਬੇਹੱਦ ਸ਼ਰਮਨਾਕ ਇੱਕ ਮੈਸੇਜ ਪਰ ਤੁਸੀਂ ਦੇਣ ਦੀ ਕੋਸ਼ਿਸ਼ ਕਰੀ ਹੈ, ਇੱਕ ਤਸਵੀਰ ਨਜ਼ਰ ਪੈਂਦੀ ਹੈ ਵੀ ਐਡੇ ਕਰੋੜਾਂ ਦੇ ਵਪਾਰੀ ਤੇ ਆਖਰਕਾਰ ਸੜਕਾਂ ਤੇ ਮਜਬੂਰ ਹੋਏ ਬੈਠੇ ਆ।
ਭਾਜੀ, ਐਡਮਿਨਿਸਟ੍ਰੇਸ਼ਨ ਸਮਝ ਹੀ ਨਹੀਂ ਰਹੀ ਹੈ। ਹੁਣ ਸਾਡੇ ਫਾਦਰ ਨੂੰ ਜਗ੍ਹਾ ਅਲਾਟ ਹੋਈ ਹੈ। ਐਡਮਿਨਿਸਟ੍ਰੇਸ਼ਨ ਦਾ ਸਰਕਾਰੀ ਦਫ਼ਤਰ ਅੱਜ ਤੱਕ ਉਹੀ ਨਕਸ਼ਾ ਬਣਿਆ ਹੋਇਆ ਜਿਹੜਾ ਨਕਸ਼ਾ ਉਹਨਾਂ ਨੇ 1950 1960 ਚ ਬਣਾਇਆ ਸੀਗਾ। ਇਹ ਸਾਨੂੰ ਕਹਿੰਦੇ ਤੁਸੀਂ ਇੱਕ ਟੀਨ ਕਿਉਂ ਪਾ ਲਿਆ, ਤੁਸੀਂ ਇੱਕ ਦਰਵਾਜ਼ਾ ਕਿਉਂ ਕੱਢ ਲਿਆ? ਸਾਨੂੰ ਆਪਣੀ ਜਗ੍ਹਾ ਤੇ ਹੀ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਸਾਡੇ ਕੋਲ ਵੈਲਿਡ GST number ਹੈਗੇ ਆ, ਅਸੀਂ ਲੀਗਲ ਕੰਮ ਕਰ ਰਹੇ ਹੈਗੇ ਆ। ਸਭ ਤੋਂ ਜ਼ਿਆਦਾ ਟੈਕਸ ਗਵਰਨਮੈਂਟ ਨੂੰ ਚੰਡੀਗੜ੍ਹ ਨੂੰ ਇੱਥੋਂ ਜਾ ਰਿਹਾ ਹੈ, ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜੇ ਵੱਡੇ ਪਲਾਟਾਂ ਨੂੰ ਇਹਨਾਂ ਨੇ ਕਨਵਰਜਨ ਦੇ ਦਿੱਤੀ ਤੇ ਸਾਡੀ ਗਲਤੀ ਦੱਸੋ ਬਈ ਅਸੀਂ ਕੀ ਮਾੜਾ ਕੀਤਾ, ਸਾਨੂੰ ਕਿਉਂ ਨਹੀਂ ਦੇ ਰਹੇ, ਸਾਨੂੰ ਕਿਉਂ ਧੱਕਾ ਮਾਰ ਕੇ ਬਾਹਰ ਕੱਢਣਾ ਚਾਹੁੰਦੇ ਆ? ਇਹ ਚਾਹੁੰਦੇ ਅਸੀਂ ਚੰਡੀਗੜ੍ਹ ਛੱਡ ਜਾਈਏ, ਅਸੀਂ ਬਾਹਰ ਚਲੇ ਜਾਈਏ।
ਹਰ ਇੱਕ ਸ਼ਹਿਰ ਸੂਬੇ ਦੀ ਸ਼ਾਨ ਵਪਾਰੀ ਹੁੰਦੇ ਨੇ, ਕਿਉਂਕਿ ਉਹਨਾਂ ਦੇ ਟੈਕਸਿਸ ਦੇ ਨਾਲ ਬਹੁਤ ਵੱਡਾ ਸਿਸਟਮ ਚੱਲਦਾ ਹੈ। ਪਰ ਜੇਕਰ ਵਪਾਰੀ ਨੂੰ ਇਸ ਤਰ੍ਹਾਂ ਦੇ ਨਾਲ ਬੈਠਣਾ ਪੈ ਜੇ ਤੇ ਇਹ ਜਿਹੜੀ ਤਸਵੀਰ ਹੈ, ਲੱਗਦਾ ਵੀ ਬਾਹਰ ਬਹੁਤ ਇੰਪੈਕਟ ਪਊ ਇਸ ਚੀਜ਼ ਦਾ।
ਭਾਜੀ, ਅਸੀਂ ਚਾਹੁੰਦੇ ਤਾਂ ਇਹੀ ਆ ਸਰਕਾਰ ਦੀਆਂ ਅੱਖਾਂ ਖੁੱਲਣ, ਸਰਕਾਰ ਨੂੰ ਪਤਾ ਲੱਗੇ ਵੀ ਅਸੀਂ ਕੰਮ ਧੰਦੇ ਛੱਡ ਕੇ ਅਸੀਂ ਕਿੰਨੇ ਪਰੇਸ਼ਾਨ ਹੋਏ ਪਏ ਆ। ਅਸੀਂ ਤਾਂ ਚਾਬੀਆਂ ਲੈ ਕੇ, ਕਟੋਰੇ ਲੈ ਕੇ ਘੁੰਮ ਰਹੇ ਆ ਭਾਜੀ। ਸਾਨੂੰ ਤਾਂ ਚਾਬੀਆਂ ਲੈ ਲਓ, ਸਾਨੂੰ ਦੱਸ ਦਿਓ ਅਸੀਂ ਕਰੀਏ ਕੀ ਅੱਗੇ, ਅਸੀਂ ਕਿਵੇਂ ਬੱਚੇ ਪਾਲੀਏ, ਅਸੀਂ ਕਿਵੇਂ ਆਪਣਾ ਗੁਜ਼ਾਰਾ ਕਰੀਏ। ਸਰਕਾਰ ਨੂੰ ਹੁਣ ਕੋਈ ਤਾਂ ਜਵਾਬ ਦੇਣਾ ਪੈਣਾ ਭਾਜੀ ਇਸ ਗੱਲ ਦਾ, ਨਹੀਂ ਤਾਂ ਸਾਡੇ ਕੋਲ ਤਾਂ ਹੁਣ ਕੋਈ ਰਸਤਾ ਰਹਿ ਨਹੀਂ ਗਿਆ। ਅਸੀਂ ਸੜਕਾਂ ਤੇ ਹੀ ਬੈਠੇ ਰਹਿਣਾ ਹੁਣ ਜਦ ਤੱਕ ਸਰਕਾਰ ਸਾਡੀ ਸੁਣਦੀ ਨਹੀਂ ਹੈ ਜੀ।
ਬੇਸ਼ੱਕ ਕਹਿ ਸਕਦੇ ਹਾਂ ਵੀ ਵਪਾਰੀ ਉਹ ਵਰਗ ਹੈ ਜਿਹਦੇ ਨਾਲ ਆਖਰ ਹਰੇਕ ਸਟੇਟ, ਸੂਬਾ, ਸ਼ਹਿਰ, ਯੂਟੀ ਇਹ ਚਾਹੁੰਦੀ ਹੁੰਦੀ ਹੈ ਵੀ ਸਾਡਾ ਸ਼ਹਿਰ ਅੱਗੇ ਵਧੇ ਫੁੱਲੇ। ਪਰ ਤੁਸੀਂ ਦੇਖੋ ਕਿ ਇਹ ਤਸਵੀਰ ਚੰਡੀਗੜ੍ਹ ਵਰਗੇ ਵੱਡੇ ਸ਼ਹਿਰ ਦੀ ਆ, ਚੰਡੀਗੜ੍ਹ ਮਾਡਲ ਸ਼ਹਿਰ ਹੈ ਤੇ ਉੱਥੇ ਓਡੀ ਤੋਂ ਲੈ ਕੇ ਗੱਲ ਕਰੋ ਤੁਸੀਂ MG ਦੀ, ਚਾਹੇ BMW ਵਾਲੇ, ਚਾਹੇ ਕਰੇਟਾ ਵਾਲੇ, ਕਹਿਣ ਦਾ ਮਤਲਬ ਹਰ ਇੱਕ ਜਿਹੜਾ ਵੱਡਾ ਵਪਾਰੀ ਹੈ ਉਹ ਅੱਜ ਸੜਕ ਦੇ ਉੱਤੇ ਭੀਖ ਮੰਗਣ ਨੂੰ ਮਜਬੂਰ ਹੈ, ਕਟੋਰੇ ਹੱਥਾਂ ਦੇ ਵਿੱਚ ਨੇ। ਮਸਲਾ ਜੇ ਤੁਹਾਨੂੰ ਦੱਸਦਾ ਮੈਂ ਡਿਟੇਲ ਦੇ ਵਿੱਚ ਤਾਂ ਉਹ ਇਹ ਹੈ ਵੀ ਜਿਹੜੇ ਪਲਾਟਸ ਇੱਥੇ ਜਿਸ ਤਰ੍ਹਾਂ ਦੇ ਨਾਲ ਅਲਾਟ ਹੋਏ ਸੀਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ 'ਚ ਕਈ ਬਦਲਾਅ ਨੇ ਜਿਹੜੇ ਉਹ ਕੀਤੇ ਗਏ ਨੇ, ਪਰ ਉਹਨਾਂ ਬਦਲਾਵਾਂ ਦੇ ਚੱਲਦੇ ਤੁਸੀਂ ਦੇਖੋ ਕਿ ਆਖਰ ਅੱਜ ਤਸਵੀਰ ਇਹ ਆ ਗਈ ਕਿ ਉਹਨਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਨੋਟਿਸ ਨੇ ਉਹ ਜਾ ਰਹੇ ਨੇ। ਤਾਂ ਉਸ ਕਰਕੇ ਵਪਾਰੀ ਇਸ ਗੱਲ ਨੂੰ ਮੰਨਦਾ ਹੈ ਵੀ ਆਖਰ ਜੇਕਰ ਵੱਡੇ ਪਲਾਟਾਂ ਨੂੰ ਕਨਵਰਜਨ ਚ ਲਿਆਂਦਾ ਗਿਆ ਤਾਂ ਛੋਟਿਆਂ ਨੂੰ ਕਿਉਂ ਨਹੀਂ। ਤੇ ਤਸਵੀਰਾਂ ਜੇ ਦੇਖਿਆ ਜਾਵੇ ਤਾਂ ਕਹਿਣ ਦੇ ਵਿੱਚ ਜ਼ਰੂਰ ਹੈ ਵੀ ਆਖਰ ਜਿਹੜਾ ਕਰੋੜਾਂ ਦਾ ਵਪਾਰੀ ਆ ਉਹ ਸੜਕਾਂ ਤੇ ਆ ਤੇ ਹੱਥਾਂ ਦੇ ਵਿੱਚ ਕਟੋਰੇ ਲੈ ਕੇ ਪ੍ਰਦਰਸ਼ਨ ਦੇ ਨਾਲ ਮੈਸੇਜ ਦੇਣ ਦੀ ਉਹਦੀ ਕੋਸ਼ਿਸ਼ ਹੈ, ਕਿਉਂਕਿ ਅੱਜ ਪੂਰਾ ਇੰਡਸਟਰੀ ਏਰੀਆ ਫੇਜ਼ 2 ਬੰਦ ਕੀਤਾ ਹੈ। ਉਹਦੇ ਵਿੱਚ ਕਿਤੇ ਨਾ ਕਿਤੇ ਵਪਾਰੀਆਂ ਦਾ ਰੋਸ਼ ਹੈ ਕਿ ਜਦੋਂ ਸੁਣਵਾਈ ਨਹੀਂ ਹੋ ਰਹੀ ਹੈਗੀ, ਜਿਹੜੇ ਪਲਾਟਾਂ ਦੇ ਛੋਟਿਆਂ ਦੇ ਵਿੱਚ ਜੇਕਰ ਜਿਹੜੇ ਵੱਡਿਆਂ 'ਚ ਰਾਹਤ ਦੇਤੀ ਤਾਂ ਛੋਟਿਆਂ ਨੂੰ ਕਿਉਂ ਨਹੀਂ, ਕਿਉਂਕਿ ਪੁਰਾਣੇ ਇਹਨਾਂ ਦੇ ਪੁਰਵਜਾਂ ਦੇ ਕਹਿੰਦੇ ਇਹ ਪਲਾਟ ਨੇ। ਤੇ ਜਿਵੇਂ ਸਰਦਾਰ ਜੀ ਨੇ ਦੱਸਿਆ ਕਿ ਜੇਕਰ ਐਸੀ ਸਮੇਂ ਦੇ ਹਿਸਾਬ ਦੇ ਨਾਲ ਉਹਨਾਂ 'ਚ ਬਦਲਾਅ ਕਰੇ ਨੇ ਤਾਂ ਹੁਣ ਉਹਦੇ ਬਦਲਾਅ ਕਰਨ ਦੇ ਲਈ ਹੈ ਜਿਹੜਾ, ਯਾਨੀ ਕਿ ਚੇਂਜ ਜੋ ਕੀਤਾ ਗਿਆ ਉਹਨਾਂ ਦੇ ਵੱਲੋਂ, ਤਾਂ ਉਹਦੇ ਉੱਤੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਰਿਹਾ ਹੈ ਤੇ ਕਹਿੰਦੇ ਸਾਡੇ ਕੋਲ ਕੋਈ ਰਾਹ ਨਹੀਂ ਬਚਦਾ ਵੀ ਹੁਣ ਅਸੀਂ ਪ੍ਰੋਟੈਸਟ ਕਰੀਏ ਇਸ ਕਦਰ ਕਿ ਆਖਰ ਸਾਡੀ ਜੇ ਇੱਕ ਸ਼ਰਮਨਾਕ ਹਾਲਾਤ ਬਣੇ ਹੋਏ ਨੇ ਤਾਂ ਉਹ ਮੈਸੇਜ ਹੈ ਜਿਹੜਾ ਬਾਕੀ ਲੋਕਾਂ ਤੱਕ ਵੀ ਪਹੁੰਚੇ ਤਾਂ ਕਿ ਪ੍ਰਸ਼ਾਸਨ ਦੇ ਕੰਨ ਖੁੱਲਣ। ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸੁਮੀਤ ਸਿੰਘ, Rozana Spokesman TV, Chandigarh.